ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਲਵਈ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਤੇ ਜੱਜ ਭਾਈ ਹੁਣਾਂ ਕੋਲ ਆਪਾਂ ਆਏ ਹਾਂ, ਡਾਕਟਰ ਸਾਹਿਬ ਹੁਣਾਂ ਕੋਲ। ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਹੁਣਾਂ ਦੀ ਵੀਡੀਓ ਬਣਾਉਣ ਲੱਗੇ ਤੇ ਬਹੁਤੇ ਵੀਰਾਂ ਦੀ ਡਿਮਾਂਡ ਵੀ ਇਹੀ ਕਿ ਜੱਜ ਭਾਈ ਹੁਣਾਂ ਦੀ ਵੀਡੀਓ ਬਣਾਓ, ਕਿਉਂਕਿ ਜਦੋਂ ਵੀ ਆਈਦਾ ਵਾ ਇੱਥੇ ਚੰਗੀ ਕੁਆਲਿਟੀ ਦੀਆਂ ਜਿਹੜੀਆਂ ਵਾ, ਚੰਗੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਵੀਰ ਜੀ ਹੁਣਾਂ ਕੋਲ ਹੁੰਦੀਆਂ ਵਾ ਤੇ ਸਾਰੀ ਵੈਰਾਈਟੀ ਹੁੰਦੀ ਆ। ਅੱਜ ਤੁਹਾਨੂੰ ਇੱਕ ਆ ਠੰਡੀ ਸੀਲ ਸਾਹੀਵਾਲ ਗਾਂ ਵੀ ਤੁਹਾਨੂੰ ਦਿਖਾਉਣੀ ਸੂਈ ਸਵਾਈ, ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਵੱਡੇ ਰੇਟ ਵੀ ਤੇ ਛੋਟੇ ਰੇਟ ਵੀ, ਜਿਹੜੇ ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਹਰਪ੍ਰੀਤ ਜੀ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਕਿਰਪਾ ਜੀ।
ਮਸਾਂ ਹੀ ਦਰਸ਼ਨ ਹੋਏ ਕਿਤੇ ਤੁਹਾਡੇ।
ਹਾਂਜੀ ਹਾਂਜੀ, ਹੋਰ ਠੀਕ ਠਾਕ, ਪਰਿਵਾਰ ਸਭ ਵਧੀਆ ਜੀ?
ਵਧੀਆ, ਜ਼ਿਆਦਾ ਤੇ ਪਹਾੜਾਂ 'ਚ ਹੀ ਰਹਿੰਦੇ ਜੀ ਅੱਜ ਕੱਲ੍ਹ।
ਹਾਂਜੀ ਹਾਂਜੀ, ਗਏ ਹਾਂ ਜੀ ਬਾਹਰ।
ਠੀਕ, ਤੇ ਕਾਫੀ ਵੀਰਾਂ ਦੇ ਫੋਨ ਸਾਨੂੰ ਵੀ ਆਉਂਦੇ ਸੀ, ਤੁਹਾਨੂੰ ਵੀ ਆਉਂਦੇ ਹੋਣੇ ਆ।
ਆਹੋ, ਇਹ ਪਾਉਂਦੇ ਰਹੇ ਵੀਡੀਓ ਨਾਲ ਦੇ, ਤੇ ਪਰ ਉਦਾਂ ਮਾਲ ਤੁਹਾਨੂੰ ਪਤਾ ਅੱਡਾ ਪੁਰਾਣਾ ਵਾ, ਵਿਕ ਜਾਂਦਾ ਵਾ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ, ਰੋਜ਼ ਇੱਕ ਦੋ ਵਿਕ ਹੀ ਜਾਂਦੀਆਂ ਗਾਈਆਂ ਜੀ।
ਤੇ ਹੁਣ ਕੰਮ ਅੱਗੇ ਵਾਂਗ ਰੱਖਣਾ ਖਿੱਚ ਕੇ ਫਿਰ, ਤੇ ਮਾਲ ਇਹੋ ਜਿਹੇ ਹਰ ਵਾਰੀ ਰਿਹਾ ਕਰੂਗਾ।
ਹਾਂਜੀ ਹਾਂਜੀ, ਉਤਰਾ ਹੀ ਰਹੂਗਾ ਜੀ ਕੰਮ ਜਿਸ ਤਰ੍ਹਾਂ ਪਹਿਲਾਂ। ਜੀ ਜੀ, ਚੰਗੀ ਆ।
ਠੀਕ
ਹਰ ਵਾਰ ਤੁਹਾਨੂੰ ਪਤਾ ਕੋਸ਼ਿਸ਼ ਸਾਡੀ ਇਹੋ ਹੁੰਦੀ ਆ ਵੀ ਕੁਆਲਿਟੀ ਵਾਲਾ ਤੇ ਚੰਗਾ ਮਾਲ ਲਿਆਈਏ, ਕਿਉਂਕਿ ਪੁਰਾਣੇ ਕਸਟਮਰ ਆ ਸਾਰੇ ਸਾਡੇ ਕੋਲ, ਸਾਲ ਸਾਲ ਪਹਿਲੇ ਵੀ ਜਿਹੜੇ ਸਾਨੂੰ ਫੋਨ ਕਰਦੇ ਆ ਲੋਕ, ਦੋ ਦੋ ਸਾਲ ਪਹਿਲਾਂ ਵਾਲੇ ਵੀ।
ਠੀਕ ਆ, ਠੀਕ ਆ।
ਜਿਹੜਾ ਮਾਲ ਆਪਾਂ ਦਿੰਦੇ ਰਹੇ ਲੋਕਾਂ ਨੂੰ, ਇਹ ਨਹੀਂ ਕਿ ਵੀਡੀਓ ਨਹੀਂ ਪਾਈ ਤੇ ਮਾਲ ਨਹੀਂ ਵਿਕਿਆ, ਵੀ ਉਹ ਵਿਕਦਾ ਹੀ ਰਿਹਾ ਜੀ।
ਕੰਮ ਤੇ ਉਹੀ ਉਹਦਾ ਹੀ ਫਾਇਦਾ ਵਾ ਜੇ ਗਾਹਕ ਦੁਬਾਰਾ ਆਵੇ ਤੇ ਕਿ ਖੁਸ਼ ਹੋ ਕੇ ਦੁਬਾਰਾ ਚਲੋ ਫੇਰ ਦੁਬਾਰਾ ਪਸ਼ੂ ਲੈਣ ਆਵੇ, ਫੇਰ ਹੀ ਅੱਡੇ ਚੱਲਦੇ ਆ।
ਹਾਂਜੀ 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 ਹਾਂਜੀ,
ਤੇ ਜੇ
ਤੁਹਾਨੂੰ ਪਤਾ ਜੇ ਆਪਣੀ ਆਪਣੀ ਸਿਲੈਕਸ਼ਨ ਸਹੀ ਹੋਵੇ ਫੇਰ ਹੀ ਅਗਲੇ ਬੰਨੇ ਕਸਟਮਰ ਵੀ ਆਪਣੇ ਤੇ ਇਤਬਾਰ ਕਰਦੇ ਨੇ।
ਹਾਂਜੀ ਹਾਂਜੀ
ਮੰਨ ਲਓ ਜੇ ਕਿਸੇ ਨੂੰ ਗਲਤ ਚੀਜ਼ ਦਵਾਂਗੇ ਅੱਜ, ਉਹਨੇ ਗਾਂਹ ਹੋਰ ਕਿਸੇ ਨੂੰ ਦੱਸਣਾ, ਇੱਕ ਦਿਨ ਨੂੰ ਜਿਹੜੀ ਦੁਕਾਨਦਾਰੀ ਉਹ ਖਤਮ ਹੋ ਜਾਣੀ।
ਹਾਂਜੀ ਹਾਂਜੀ, ਜੇ ਇੱਕ ਨੇ ਜੋੜਨਾ।
ਹੁਣ ਇਹ ਗੱਲ ਦਾ ਤੇ ਤੁਸੀਂ ਵੀ ਗਵਾਹ ਜੇ ਵੀ ਜਦੋਂ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਆਪਣੀ ਵੀਡੀਓ ਬਣਾਈ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਤੇ ਉਦੋਂ ਤੋਂ ਆਪਾਂ ਵੀਡੀਓ ਪਾਉਨੇ, ਲਾਈਵ ਮਿਲਕਿੰਗ ਵੀ ਕਰਾਉਂਦੇ ਰਹੇ। ਅਸੀਂ ਇਹੋ ਹੀ ਹਰ ਇੱਕ ਕਸਟਮਰ ਨੂੰ ਇਹੋ ਹੀ ਕਹਿੰਦੇ ਆ ਵੀ ਇੱਥੇ ਆਣ ਕੇ ਤਸੱਲੀ ਕਰਕੇ ਖੜੋ, ਦੋ ਤਿੰਨ ਟਾਈਮ ਚੋ ਕੇ ਖੜੋ, ਜਿਹੜਾ ਡੰਗਰ ਗੱਭਣ ਆ ਉਹਨੂੰ ਪਾਸ ਕਰਕੇ ਖੜੋ।
ਹਾਂਜੀ ਹਾਂਜੀ,
ਹਾਂ, ਜਿਹੜੇ ਡੰਗਰ ਨੂੰ ਅਸੀਂ ਪਾਸ ਕੀਤਾ, ਜਿਹੜਾ ਬੰਦਾ ਇੱਥੇ ਨਾ ਪਾਸ ਕਰਨ ਆਊਗਾ ਉਹਦੀ ਅਸੀਂ ਗਰੰਟੀ ਦਾਂਗੇ।
ਉਹੀ ਜਿਸ ਤਰ੍ਹਾਂ ਆਪਾਂ ਕਿ ਅਜਨਾਲੇ ਏਰੀਏ 'ਚ ਲਾਈਏ ਤੇ ਸਭ ਤੋਂ ਪਹਿਲੇ ਬੰਦਿਆਂ 'ਚੋਂ ਜੇ ਜਿਨ੍ਹਾਂ ਦੀ ਆਪਾਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਇੱਧਰ, ਤੇ ਉਦੋਂ ਦਾ ਆਪਾਂ ਅਜੇ ਤੱਕ ਚਲੋ ਵਧੀਆ ਪ੍ਰੇਮ ਤੁਰਿਆ ਆਉਂਦਿਆ ਤੇ ਗਾਂਹ।
ਹਾਂਜੀ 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 ਹਾਂਜੀ, ਤੁਹਾਨੂੰ ਵੀ ਪਤਾ ਕੋਈ ਅਜੇ ਤੱਕ ਕਿਸੇ ਨੇ ਕੋਈ ਕਿਸੇ ਵੀ ਕਸਟਮਰ ਨੇ ਤੁਹਾਨੂੰ ਵੀ ਨਹੀਂ ਫੋਨ ਕਰਕੇ ਕਿਹਾ ਵੀ ਆਹ ਡੰਗਰ ਗਲਤ ਹੋ ਗਿਆ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 6284483293, 6284 ਤੇ 83293, WhatsApp ਇਸੇ ਨੰਬਰ ਤੇ ਚੱਲਦਾ।
ਠੀਕ ਆ। ਤੇ ਆ ਗੱਭਣਾਂ ਪਹਿਲੀਆਂ ਤੋਂ,
ਹਾਂਜੀ, ਇਹ ਦੋਵੇਂ ਗੱਭਣਾਂ ਵਿੱਚ।
ਤੇ ਇਹ ਤੇ ਤੁਹਾਡੇ ਜਿੱਡੀਆਂ ਹੀ ਜੇ ਦੋਵੇਂ।
ਹਾਂਜੀ ਹਾਂਜੀ, ਵੱਡੀ ਵੱਡੀ ਵੱਛੀ ਆ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਜੀ, ਉਹ ਉਹਨਾਂ ਦੇ ਫਾਰਮ ਵਾਲਿਆਂ ਨੇ ਦੱਸਿਆ ਵਾ ਵੀ ਪਹਿਲਾਂ ਨੇ ਇਹਨੇ ਕੱਢਿਆ ਵਾ 25-26 ਕਿਲੋ ਦੁੱਧ, ਐਵੇਂ ਆਪਾਂ 30 ਕਿਲੋ ਨਹੀਂ ਕਹੀ ਜਾਣਾ।
ਅੱਛਾ ਅੱਛਾ,
ਬਹੁਤ ਚੰਗੀ ਗਾਂ ਦੀ ਵੱਛੀ ਹੈ, ਐਤਕੀ ਵੱਛੀ 30 ਕਿਲੋ ਦੁੱਧ ਦੇ ਦੂਗੀ।
ਠੀਕ ਹੈ
ਅਜੇ ਵੱਛੀ ਦੇ 15 ਦਿਨ ਪੈਂਡਿੰਗ ਹੈ ਜੀ।
ਠੀਕ ਹੈ, ਖੋਲੋ ਹਾਂ।
ਬਾਕੀ ਹੈ ਜਿਹੜੀ ਫਾਰਮ ਵਾਲੀ ਵੈੜ ਆ, ਉਹ ਦਿਖਣ ਹੀ ਦਿਆ ਆਪਾਂ ਨੂੰ।
ਹਾਈਟ ਤੇ ਲੈਂਥ ਵੀ ਵੱਛੀ ਜਦੋਂ ਬਾਹਰ ਨਿਕਲਦੀ ਇੱਕ ਨਾ ਲੈਂਥ ਵੀ ਜ਼ਰੂਰ ਵੀਰ ਵੇਖਣ ਤੇ ਵੱਛੀ ਕਿਸ ਤਰ੍ਹਾਂ ਦੀ ਹੈ, ਕੀ ਹਿਸਾਬ ਕਿਤਾਬ।
ਬਾਕੀ ਜਦੋਂ ਵੀ ਆਈਦਾ ਵਾ ਵੀਰ ਜੀ ਉਹਨਾਂ ਕੋਲ ਪਸ਼ੂ ਜਿਹੜੇ ਇੱਕ ਤੋਂ ਇੱਕ ਹੀ ਹੁੰਦੇ, ਕਮਾਲ ਹੀ ਵੈੜਾਂ ਹੁੰਦੀਆਂ ਵਾ। ਅੱਜ ਵੀ ਦੇਖ ਸਕਦੇ ਜੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ ਤੇ ਚੰਗੇ ਸੋਹਣੇ ਰੰਗ ਰੂਪ ਵਾਲੀ ਆ।
ਆਹ ਉਥੇ ਖਿਲਾਰ ਦੇ ਇੱਥੇ।
ਬਾਕੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਪੈਸੇ ਲਾ ਕੇ ਜਿਹੜੀਆਂ ਲੈਣੀਆਂ ਪੈਂਦੀਆਂ ਵਾ। ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੁੰਦਾ ਵਾ।
ਹਰਪ੍ਰੀਤ ਜੀ, ਵੱਛੀ ਦੀ ਇੰਨੀ ਜ਼ਿਆਦਾ ਬਰੀਡ ਆ ਨਾ, ਕੋਈ ਹਿਸਾਬ ਹੀ ਨਹੀਂ, ਬਹੁਤ ਚੰਗੇ ਫਾਰਮ ਦੀ ਆ।
ਹਾਂਜੀ,
ਇੱਕੋ ਹੀ ਉਂਗਲ ਦਾ ਕੰਨ ਆ ਖਲੋ ਪੁੱਤ, ਰੱਸੇ ਕਰਕੇ ਕਰਦੀ ਆ ਥੋੜਾ ਜਿਹਾ ਹੌਲੀ ਹੌਲੀ।
ਰੱਸੇ ਦਾ ਥੋੜੀ ਜਿਹੀ ਆਦਤ ਨਹੀਂ ਆ। ਬਾਕੀ ਥਣ ਵੀ ਚੰਗਾ ਲੱਗਾ।
ਬਾਕੀ ਜਦੋਂ ਵੱਛੀ ਤਿਆਰ ਹੋ ਗਈ ਨਾ ਫੁੱਲ, ਉਦੋਂ ਤੇ ਇਹਨੇ ਪਤਾ ਵੀ ਆਪਾਂ ਨੂੰ ਵੀ ਪਤਾ ਵਾ। ਹੁਣ ਵੇਖੋ ਕਈ ਲੋਕੀ ਵੀਰ ਕਹਿ ਦਿੰਦੇ, ਮੈਂ ਵੀਡੀਓ ਰੋਜ਼ ਵੇਂਹਦਾ ਰਹਿੰਦਾ, ਵੀ ਆਹ 25 ਕਿਲੋ ਵਾਲੀ ਆ, ਇਹਦਾ ਇੰਨਾ ਮੁੱਲ ਹੈ ਹਨਾ।
ਹਾਂਜੀ
ਹਰ ਇੱਕ ਦੁੱਧ ਹੀ ਨਹੀਂ ਇਕੱਲਾ ਮੈਟਰ ਕਰਦਾ, ਕੁਆਲਟੀਆਂ ਵੀ ਹੁੰਦੀਆਂ ਕੋਈ ਚੀਜ਼ਾਂ ਦੀਆਂ।
ਹਾਂਜੀ ਹਾਂਜੀ ਹਾਂਜੀ।
ਬਾਕੀ
ਬਾਕੀ ਹਰ ਕਿਸੇ ਚੀਜ਼ ਦੀ ਆਪੋ ਆਪਣੀ ਵੈਲਿਊ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਕਈ ਵੀਰ ਇਹੋ ਜਿਹੇ ਆ ਜਿਹੜੇ ਸ਼ੌਂਕ ਵਾਲੇ ਆ, ਕਈ ਇਹੋ ਜਿਹੇ ਆ ਵੀ ਇਹਨਾਂ ਬਸ ਦੁੱਧ ਹੀ ਚੋਣਾ ਵਾ, ਕਿੰਨਾ ਦੁੱਧ ਆ ਉਹਦਾ ਕਿੰਨਾ ਮੁੱਲ ਆ।
ਸ਼ੌਂਕ ਵਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਹੁਣ ਆਹ ਜਿਹੜੀ ਚੀਜ਼ ਆ ਵੇਖੋ, ਕਦੀ ਇਹੋ ਜਿਹੀਆਂ ਚੀਜ਼ਾਂ ਬੜੀਆਂ ਔਖੀਆਂ ਪੈਦਾ ਹੁੰਦੀਆਂ ਨੇ।
ਡਿਜ਼ਾਈਨ ਹੀ ਜਿਹੜਾ ਬੜਾ ਪਿਆਰਾ ਜਿਹਾ ਵਾ ਇਹਦਾ।
ਆਹ ਵੇਖੋ
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਕੰਨ ਵੇਖੋ। ਮੁੱਲ ਹਰਪ੍ਰੀਤ ਜੀ, ਵੱਛੀ ਹੁਣ ਮਤਲਬ ਜਿਹੜਾ ਐਤਕੀ ਸੂਏ ਦੀ ਦੁੱਧ ਦੀ ਆਪਾਂ 30 ਕਿਲੋ ਦੀ ਗਾਰੰਟੀ ਦਾਂਗੇ, ਵੱਛੀ ਰਮਾਨ ਨਾਲ ਇਹਨਾਂ ਦੁੱਧ ਪਾ ਜੂਗੀ। ਤੇ ਮੁੱਲ ਜਿਹੜਾ ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਕੱਚੀ ਆ, ਜੇ ਐਤਕੀ ਵੇਗੀ ਐਤਕੀ ਵੀਡੀਓ ਠੀਕ ਹੈ, ਨਹੀਂ ਤੇ ਫਿਰ ਆਪਾਂ ਅਗਲੇ ਹਾਂ ਤਿਆਰ ਕਰਕੇ ਵੇਚ ਜੂਗੀ।
ਹਾਂਜੀ। ਅੱਛਾ, ਫਿਰ ਤਿਆਰ ਕਰਕੇ।
ਅੱਬਲ ਤੇ ਮੁੱਲ ਹੀ ਇੰਨਾ ਕੁ ਕਰਨਾ ਵਾ ਕਿ ਆਪਾਂ ਲਈ ਬਹੁਤ ਜਾਇਜ਼ ਰੇਟ ਨਾਲ ਵਾ, ਚਾਰ ਗਾਈਆਂ ਲਈਆਂ ਵਾ।
ਅੱਛਾ, ਠੀਕ ਹੈ।
ਹਾਂਜੀ, ਇੱਕ ਕੱਲ ਵੇਗੀ ਆ, ਦੋ ਉੱਥੇ ਫਾਰਮ ਤੇ ਹੀ ਉਹ ਲਿਆਉਣ ਵਾਲੀ।
ਅੱਛਾ ਜੀ, ਉਹ ਲਿਆਉਣ ਵਾਲੀਆਂ ਵਾ।
ਹਾਂਜੀ।
ਠੀਕ ਹੈ, ਤੇ ਮਤਲਬ ਕਿ ਬਹੁਤਾ ਵੱਡਾ ਨਹੀਂ ਹਿਸਾਬ ਦਾ ਇਹ ਮੁੱਲ ਕਰਨਾ ਕਿ
ਨਹੀਂ ਨਹੀਂ ਜੀ, ਜਾਇਜ਼ ਪਹਿਲੀ ਵੀਡੀਓ ਪਾਉਣ ਲੱਗੇ ਆ ਬੜੇ ਟਾਈਮ ਬਾਅਦ, ਮਤਲਬ ਹਾਂ ਕਮਾਈ ਨਹੀਂ ਕਰਨੀ ਐਤਕੀ, ਕਰਾਂਗੇ ਅਗਲੀ ਵਾਰ ਜ਼ਰੂਰ ਕਰਾਂਗੇ।
ਖਾਲੀ ਨਹੀਂ ਮੋੜਨਾ ਕਿ। ਠੀਕ ਹੈ।
ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਹੈ, ਇਹ ਵੀ ਕਾਫੀ ਪਿਆਰੀ ਆ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਹੈ?
ਇਹ ਵੀ ਜੀ ਦੂਜਾ ਸੂਆ ਹੈ ਜੀ ਬੱਚੀ। ਹਾਂਜੀ। ਦੁੱਧ ਹਰਪ੍ਰੀਤ ਜੀ ਇਹਨੇ ਵੀ 22, ਮਤਲਬ 22-23 ਕਿਲੋ ਦਿੱਤਾ ਵਾ ਪਿਛਲੇ ਸੂਏ ਜੀ।
ਠੀਕ ਆ।
ਹਾਂਜੀ, ਇਧਰ ਵੇਖੋ ਠੰਡੀ ਬਹੁਤ ਜ਼ਿਆਦੀ ਆ, ਥਣ ਥੂਣ ਬਹੁਤ ਚੰਗਾ ਲੱਗਾ।
ਤੇ ਬਾਕੀ ਥਾਣੇ ਤੇ ਵੀ ਬੜਾ ਪਿਆਰਾ ਲੱਗਾ ਵਾ।
ਹਾਂਜੀ, ਥਣ ਇਹਦਾ ਵੀ ਵੇਖ ਲਓ ਜੀ, ਪਿੰਕੀ ਹੈ ਜੀ, ਗੁਲਾਬੀ ਹੈ।
ਹਾਂ, ਦੇਖ ਸਕਦੇ ਜੇ ਚੰਗੇ ਗੈਪ ਤੇ ਥਾਣੇ ਦਾ ਵੀ, ਤੇ ਥਾਣੇ ਤੁਹਾਨੂੰ ਉਹਦੇ ਵੀ ਇੱਕ ਵਾਰੀ ਚੰਗੀ ਤਰ੍ਹਾਂ ਲਾਗੇ ਤੋਂ ਦਿਖਾ ਦਈਏ।
ਹਾਂਜੀ, ਬਹੁਤ ਗੈਪ ਤੇ ਹੈ ਜੀ, ਇਧਰ ਵੇਖੋ ਭਾਵੇਂ ਜਿਹੜੇ ਮਰਜ਼ੀ ਬੰਨੇ ਬਹਿ ਜਾਓ ਜੀ।
ਹਾਂ, ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਆ।
ਹਾਂ,
ਠੀਕ ਆ, ਤੇ ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਅੱਗੇ ਬਾਹਰ
ਤੇ ਯਾਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਉਹ ਪਲੱਸ ਹੀ ਚੱਲੂਗੀ ਹਰਪ੍ਰੀਤ ਜੀ, 20 ਤੋਂ ਪਲੱਸ ਹੀ ਚੱਲੂਗੀ ਵੈਸੇ।
ਠੀਕ ਹੈ।
ਹਾਂਜੀ, ਜਾਤ ਬਰੀਡ ਨੇ ਤੁਹਾਨੂੰ ਪਤਾ ਦੁੱਧ ਦੇਣਾ ਵਾ।
ਬਾਕੀ ਸੋਹਣੇ ਰੰਗ ਰੂਪ ਦੇ।
ਇਹ ਜੇ ਨਿਰਾ ਆਪਾਂ ਕਹੀਏ ਵੀ ਕੱਲੀ ਸੇਵਾ ਵੀ ਨਹੀਂ ਕੰਮ ਆਉਂਦੀ ਤੇ ਕੱਲੀ ਬਰੀਡ ਵੀ ਨਹੀਂ ਕੰਮ ਆਉਂਦੀ।
ਹਾਂਜੀ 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 ਹਾਂਜੀ। ਸੇਵਾ ਵੀ ਹੋਵੇ ਤੇ ਬਰੀਡ ਵੀ ਹੋਵੇ ਤੇ ਫੇਰ ਜਿਹੜਾ ਦੁੱਧ ਹੁੰਦਾ ਵਾ।
ਬਹੁਤ ਬਣਦੀ ਹਰਪ੍ਰੀਤ ਜੀ ਵੱਛੀ ਥੱਲਿਓਂ, ਆਪਣੇ ਕਿਸੇ ਖਾਸ ਸੱਜਣ ਕੋਲ ਲਈ ਆ ਜੀ।
ਮੈਂ ਜੇ ਲੈ ਆਓ ਜੀ।
ਹਾਂ ਦੱਸੋ
ਇਧਰੋਂ ਬਣਾ ਕੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ 65,000 ਆ।
ਅੱਛਾ।
ਇਹ ਵੱਛੀ 62,000 ਦੀ ਦੇ ਦਾਂ।
62,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਫੋਨ ਕੋਈ ਲਾਵੇ ਜ਼ਰੂਰ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਨਾ।
ਹੋ ਜਾਊਗਾ ਜੀ।
ਤੇ ਆਹ ਸੂਈ ਸਵਾਈ ਸਾਹੀਵਾਲ
ਹਾਂਜੀ, ਇਹ ਨਾ ਕਰਾਓ ਜੇ ਸਾਹੀਵਾਲ ਚ ਗੇਰ।
ਕ੍ਰੋਸ ਚ ਨਾ।
ਹਾਂਜੀ, ਗੇਰ ਦੇ ਮਤਲਬ ਅਗਲਾ ਬੰਨਾ ਜਿਹੜਾ ਗੇਰ ਵਾਲਾ, ਇਹਦਾ ਜਿਹੜਾ ਫੈਂਟ ਆ ਉਹ ਸਾਡੇ ਕੋਲ ਕੋਈ ਭਾਵੇਂ ਕਢਾ ਕੇ ਲੈ ਜੇ, ਪਤਾ ਹੀ ਆ ਵੀਰ ਨੇ ਜਿਹੜੇ ਨੇ ਲੈਣੀ ਹੋਈ ਵੀ ਇਹਨੇ 6 ਹੀ ਦੇਣੀ ਆ ਫੈਂਟ।
ਠੀਕ ਆ। ਹਾਂਜੀ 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 ਹਾਂਜੀ।
ਹਾਂਜੀ, ਤੇ ਬਹੁਤ ਵਧੀਆ ਥਣ ਲੱਗਾ ਜੀ ਬੱਚੇ।
ਤੇ ਥਣ ਇਹਦੇ ਕੋ ਵੀ ਪੂਰਾ ਪਿਆਰਾ ਹਨਾ। ਤੇ ਠੰਡੀ ਸੀਲ ਪੂਰੀ।
ਹਾਂਜੀ ਹਾਂਜੀ, ਸੀਲ ਆ ਜੀ ਪੂਰੀ। ਥੋੜਾ ਡਰਦੀ ਆ ਤੁਹਾਡੇ ਕੋਲ, ਉਦਾਂ ਜਿੱਦਾਂ ਮਰਜ਼ੀ ਚੋ, ਕੋਈ ਗੱਲ ਨਹੀਂ।
ਆ ਦੂਰ ਤੋਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਥੋੜਾ ਲੱਗ ਜਾਈਦਾ ਸਾਡੇ ਤੋਂ ਡਰ।
ਆਹ ਵੇਖੋ। ਹਾਂਜੀ ਹਾਂਜੀ, ਆਹ ਵੇਖੋ, ਜਿੱਦਾਂ ਮਰਜ਼ੀ ਇਹਦੇ ਬਹੁਤ ਥੱਲੇ, ਕੋਈ ਗੱਲ ਹੀ ਨਹੀਂ।
ਠੀਕ ਆ।
ਹਾਂਜੀ, ਇਦਾਂ ਹੀ ਬਹਿ ਰਹੋ ਭਾਵੇਂ।
ਹੁਣ ਇਹ ਵੀ ਜਦੋਂ ਆਪਾਂ ਇਹ ਉਦੋਂ ਵੀ ਥੱਲੇ ਰਮਾਨ ਨਾਲ ਬੈਠੇ ਸੀ।
ਹਾਂ, ਆਹ ਵੇਖੋ, ਇਦਾਂ ਜਿੱਦਾਂ ਮਰਜ਼ੀ ਬਹਿ ਰਹੋ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੰਡੀ ਸੀਲ ਆ ਜਿਹੜੀ।
ਹਾਂਜੀ, ਇਹ ਚੌਗੀ ਆ ਜੀ, ਛਿੱਗੀ ਵਾਲੇ ਦੰਦ ਜੇ ਪੁੱਟੇ ਨੇ।
ਸੂਆ?
ਸੂਆ ਦੂਜਾ ਜੀ।
ਅੱਛਾ।
ਇਹ ਬਹੁਤ ਜ਼ਿਆਦਾ ਬੰਦਾ ਸ਼ੌਕੀਨ ਹੀ ਜਿਹਦੇ ਕੋਲ ਲਿਆਂਦੀ ਆ ਜੀ।
ਅੱਛਾ।
ਹਾਂਜੀ, ਇੰਨਾ ਜ਼ਿਆਦਾ ਸ਼ੌਕੀਨ ਆ ਤੇ ਇੰਨੀ ਨੌਲੇਜ ਆ ਵੀ ਕੋਈ ਹਿਸਾਬ ਹੀ ਨਹੀਂ, ਕਿਉਂਕਿ ਇੰਨੀ ਉਮਰ 'ਚ ਦੂਜਾ ਸੂਆ ਲੈਣਾ ਤੁਹਾਨੂੰ ਵੀ ਪਤਾ ਵਾ ਵੀ ਸ਼ੌਕੀਨ ਬੰਦਾ ਹੀ ਲੈ ਸਕਦਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ ਦੀ ਸੂਈ ਆ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਆਹ ਵੇਖੋ ਨਾੜੂ, ਬੱਚਾ ਵੱਛਾ ਜੀ।
ਤੇ ਬੱਚਾ ਕੀ ਆ ਗਿਆ ਮਗਰ? ਬੱਚਾ ਵੱਛਾ ਵੀ ਜਿਹੜਾ ਕਾਫੀ ਫਲਿਆ ਵਾ ਜਿਹੜਾ, ਗਿੱਲਾ ਹੀ ਨਾੜੂ ਜਿਹੜਾ ਬਿਲਕੁਲ ਨਾਲ।
ਇੱਧਰ ਆਇਓ ਇੱਕ ਮਿੰਟ, ਨਾੜੂ ਦਿਖਾ ਦਿਓ। ਹਾਂਜੀ,
ਠੀਕ ਹੈ। ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਦੇ ਹਰਪ੍ਰੀਤ ਜੀ ਇਹਨੇ ਪਹਿਲਾਂ ਨੇ 15 ਕਿਲੋ ਦਿੱਤਾ ਜੀ।
ਅੱਛਾ।
ਇੰਨੀ ਕੁ ਉਮੀਦ ਕਰਦੇ ਆ ਕਿ 15-16 ਕਿਲੋ ਦੇ ਦੂਗੀ, ਜੇ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜਾਊਗਾ। ਬਾਕੀ ਤੁਹਾਨੂੰ ਪਤਾ ਇਹ ਜਿਹੜੀ ਚੀਜ਼ ਹੈ ਇਹਨੂੰ ਕੋਈ ਗਰਮੀ ਸਰਦੀ ਦੀ ਪਰਵਾਹ ਕੋਈ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੋਰੀ ਹੋ ਫੇਸ ਕੁਆਲਿਟੀ ਦਿਖਾ ਦਿਓ ਇੱਕ ਤਰ੍ਹਾਂ, ਬਹੁਤ ਚੰਗੀ ਲੱਗੀ ਹੈ ਜੀ।
ਲੈ ਜਾਓ, ਲੈ ਜਾਓ। ਬਾਕੀ ਬੜੀ ਪਿਆਰੀ ਜੀ ਵੈੜ ਹੈ ਜਿਹੜੀ, ਇਹ ਵੀ ਸਾਫ ਸੁਥਰੀ ਜੀ ਹੈ ਜਿੰਨੀ ਵੀ ਹੈ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਇਹਦੇ ਮੁੱਲ ਦੀ ਜੇ ਗੱਲ ਕਰੀਏ, ਤੁਹਾਨੂੰ ਪਤਾ ਆਪਣੀ ਕੁਆਲਿਟੀ ਲਈ ਕੁਆਲਿਟੀ ਲਈ ਦੀ ਹੈ ਜੀ, ਇਹ ਇੱਕ ਵੱਖਰੀ ਜੀ ਚੀਜ਼ ਆ।
ਹਾਂਜੀ ਹਾਂਜੀ
ਮੁੱਲ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਗਾਈਆਂ ਜਿਹੜੇ ਇਲਾਕੇ 'ਚ ਪੈਦਾ ਹੁੰਦੀਆਂ ਨੇ ਉੱਥੋਂ ਲੈਣ ਜਾਈਏ ਤੇ ਬੜੀਆਂ ਮਹਿੰਗੀਆਂ ਪੈਂਦੀਆਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹ ਮੁੱਲ ਇਹਦਾ ਜਿੰਨਾ ਮਰਜ਼ੀ ਹਰਪ੍ਰੀਤ ਜੀ ਕਰੀ ਜਾਈਏ, 50,000 ਦੀ ਦੇ ਦਾਂਗੇ।
ਅੱਛਾ, 50,000 ਦੀ ਦੇ ਦੇ, ਵਿੱਚ ਮੌਕੇ ਤੇ ਮਾਨਤਾਨ ਕਰ ਦੋਗੇ?
ਹਾਂ, 45 ਦੀ ਦੇ ਦਾਂਗੇ।
ਅੱਛਾ, 45।
ਹੋਰ ਦੱਸੋ ਕਹਿੰਦੇ ਪਹਿਲੀ ਵਾਰ ਵੀਡੀਓ ਪਾਉਣ ਲੱਗੇ ਆ, ਪਤਾ ਕੀ ਚੱਕਰ ਹੈ, ਅਜੇ ਲਾਈ ਆ, ਨਵਾਈ ਨੂੰ ਉਹ ਵੇਖ ਲਓ ਗੱਡੀ ਵੀ ਲੱਗੀ ਹੈ।
ਠੀਕ ਹੈ। ਅੱਛਾ, ਅਜੇ ਗੱਡੀ ਬਾਹਰ ਹੀ ਖਲੋਤੀ ਆ ਉਹਦੇ।
ਠੀਕ ਹੈ ਜੀ, ਨਵਾ ਨੂੰ ਕੇ ਰੱਸਾ ਬਦਲਿਆ ਬਸ।
ਠੀਕ ਆ।
ਹਾਂਜੀ
ਤੇ ਆ ਵੀ ਤਾਜੀ ਸੂਈ ਆ, ਇਹਦਾ ਵੀ ਨਾੜੂ ਜਿਹੜਾ ਬਿਲਕੁਲ ਬੱਚੇ ਦਾ ਗਿੱਲਾ ਹੀ ਆ ਨਾਲ।
ਹਾਂਜੀ, ਇਹ ਵੀ ਕੱਲ ਦੀ ਸੂਈ ਹੈ ਜੀ, ਇਹ ਕੱਲ ਸਵੇਰ ਦੀ ਸੂਈ ਹੈ ਜੀ। ਹਾਂਜੀ, ਇਹਦੀ ਕੱਲ ਸਵੇਰੇ ਚਵਾਈ ਹੋਈ ਜੀ ਤੇ ਕੱਲ ਸ਼ਾਮੀ ਇਹਨੂੰ ਮਤਲਬ ਹੁਣ ਕਿਲੋ ਕੁ ਦੁੱਧ ਛੱਡਿਆ ਇਹ ਥੱਲੇ ਜੀ, ਤੇ ਵੀ ਗਰਮੀ ਆ ਤਾਂ ਕਰਕੇ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਹਾਂਜੀ, ਵੈੜ ਠੰਡੀ ਬਹੁਤ ਹੈ ਜੀ ਇਹ ਵੀ, ਜਿੱਦਾਂ ਮਰਜ਼ੀ ਇੱਧਰ ਵੇਖੋ,
ਹਾਂ, ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ। ਤੇ
ਅਜੇ ਤੇ ਗਿੱਲਾ ਨਾੜੂ ਆ ਜੀ, ਜਿੱਦਾਂ ਮਰਜ਼ੀ ਬਹਿ ਰਹੋ ਇਹਦੇ ਥੱਲੇ।
ਠੀਕ ਹੈ, ਤੇ ਬਿਲਕੁਲ ਕੰਪੈਕਟ ਜਿਹਾ ਹੀ ਹਵਾਨਾ ਵਾ ਜਿਹੜਾ ਇਹਦਾ।
20 ਕਿਲੋ ਵੱਛੀ ਦੁੱਧ ਰਮਾਨ ਨਾਲ ਚਵਾ ਜੂਗੀ ਹਰਪ੍ਰੀਤ ਜੀ। ਹਾਂਜੀ, ਚਵਾ ਜੂਗੀ ਰਮਾਨ ਨਾਲ ਚਵਾ ਜੂਗੀ।
ਅੱਛਾ, 20 ਦੇ ਲਾਗੇ ਵਿੱਚ ਆ ਜਾਊਗੀ। ਖੋਲੋ ਫਿਰ ਤੋਰੀਏ ਇਹਨੂੰ।
ਬਾਕੀ ਇਹ ਵੀ ਸੋਹਣੀ ਵੈੜ ਆ ਜਿਹੜੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ ਤੇ ਬਾਕੀ ਚਲੋ ਇਹਦੀ ਚਵਾਈ ਵੀ ਜਿਹੜੀ ਹੋਈ ਆ।
ਹਰਪ੍ਰੀਤ ਜੀ, ਥੋੜਾ ਜਿਹਾ ਨਾ ਗਾਈ ਅਡਰ ਜਿਹੜਾ ਅੱਗੇ ਰੱਖਦੀ ਹੈ, ਮਤਲਬ ਦੁੱਧ ਵਾਲੀ ਬਹੁਤ ਜ਼ਿਆਦਾ।
ਹਾਂਜੀ,
ਦਿਖਾਇਓ ਇੱਕ ਮਿੰਟ ਕੈਮਰਾ ਮਾਰ ਕੇ ਅੱਗੇ। ਆਹ ਦੇਖੋ, ਅੱਗੇ ਅੱਠੀ ਬਹਾਨਾ ਅੱਗੇ ਹੈ ਜੀ।
ਠੀਕ ਹੈ।
ਹਾਂਜੀ, ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, 52,000 ਦੀ ਵੱਛੀ ਦੇ ਦਾਂਗੇ।
ਤੇ ਇਹਦਾ ਫਿਰ ਮੁੱਲ? ਇਹ 52,000 ਦੀ, ਬਾਕੀ ਵਿੱਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ ਜੀ।
ਠੀਕ ਹੈ,
ਕੋਈ ਫੋਨ ਲਾਵੇ ਸੌਦਾ ਕੋਈ ਗੱਲ ਨਹੀਂ, ਪਤਾ ਨਹੀਂ ਵੀ ਕਿੱਥੇ ਹੋ ਜਾਣਾ, ਤੁਹਾਨੂੰ ਦੱਸਿਆ ਵਾ ਵੀ।
ਖਾਲੀ ਨਹੀਂ ਮੋੜ ਦਾਂਗੇ ਕਿਸੇ ਨੂੰ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਹਰਪ੍ਰੀਤ ਜੀ ਵੱਛੀ ਨਾ ਥੋੜੀ ਜਿਹੀ ਘੱਟ ਸੂਈ, ਹੁਣ ਮਤਲਬ ਦਿਨਾਂ ਤੇ ਆਉਂਦੀ ਜਾਣ ਡਈ ਹੈ ਜੀ।
ਅੱਛਾ, ਆਹ ਬੱਚਾ ਇਹਦਾ।
ਤੇ ਹਾਂਜੀ, ਆਹ ਵੱਛੀ ਹੈ ਜੀ ਇਹਦੀ, ਹੁਣ ਆਉਂਦੀ ਜਾਣ ਡਈ ਦਿਨਾਂ ਤੇ।
ਠੀਕ ਹੈ।
ਹੁਣ ਇਹਦੇ ਕੋਲ ਦੁੱਧ ਜਿਹੜਾ ਇਸ ਵਕਤ 9 ਕਿਲੋ ਠੰਡਾ ਹੋਊਗਾ, 9 ਕਿਲੋ ਹੈਗਾ ਵਾ ਦੁੱਧ, ਕਰੂਗੀ 15-16 ਕਿਲੋ ਵੱਛੀ।
ਕਿੰਨਾ? ਅੱਛਾ, ਠੀਕ ਆ।
ਠੀਕ ਹੈ ਜੀ, ਥੋੜੀ ਘੱਟ ਸੂਈ ਹੈ। ਹੁਣ ਦੁੱਧ ਜੇ ਇਹਦੇ ਬਹਾਨੇ ਦੇ ਹਿਸਾਬ ਨਾਲ ਵੇਖੀਏ ਨਾ ਤੇ ਆਪਾਂ ਹੁਣ ਵੀ 14-15 ਕਿਲੋ ਕਹਿ ਸਕਦੇ ਹਾਂ, ਪਰ ਲੀਟਰ ਵਾਲਾ ਜਿਹੜਾ 10 ਕਿਲੋ ਆਪਾਂ 9 ਕਵਾਂਗੇ।
ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਠੀਕ ਹੈ ਜੀ। ਕਿੰਨਾ ਕਰਾਂਗੇ
ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਬੜਾ ਪਿਆਰਾ ਲੱਗਾ, ਚੰਗੇ ਗੈਪ ਤੇ ਥਣ ਦੂਰ ਦੂਰ ਲੱਗਾ ਜਿਹੜਾ ਇਹਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ? ਜਿੱਦਣ ਇਹ ਵੈੜ ਮਤਲਬ ਆਪਣੇ ਦਿਨਾਂ ਤੇ ਹੁਣ ਆਉਣੀ ਵਾਲੀ ਆ, ਜਿੱਦਣ ਆ ਗਈ ਦੁੱਧੋਂ ਤੁਰਦੀ ਆਉਣ ਡਈ ਆ।
ਹਾਂਜੀ ਹਾਂਜੀ
ਮਤਲਬ ਹੁਣ ਤੁਹਾਨੂੰ ਪਤਾ ਵਾ, ਇੱਕ ਅੱਗੋਂ ਹੀ ਦਿਖਾ ਦਿਓ ਬਹਾਨਾ, ਮਗਰੋਂ ਵੀ ਦਿਖਾ ਦਿਓ। ਆਹ ਵੇਖੋ ਢਿੱਲਾਂ ਵੀ ਅਜੇ ਕਿੰਨੀਆਂ। ਉਦੋਂ ਤੇ ਆ ਵੱਛੀ 16-17 ਕਿਲੋ ਜਿੱਦਣ ਦੁੱਧ ਕਰ ਗਈ, ਉਦੋਂ ਤੇ ਵੱਛੀ ਆ 50,000 ਦੀ, ਪਰ ਆਪਾਂ ਹੁਣ ਵੱਛੀ 32,000 ਦੀ ਦੇ ਦੇਣੀ ਆ, ਜਾਇਜ਼ ਲਈ ਆ।
ਹਾਂਜੀ, 32,000 ਦੀ।
ਠੀਕ ਹੈ ਜੀ, ਕੱਲ ਵੱਡੀ ਗਾਂ 'ਚ ਪਾਈ ਆ, ਉਹ ਗਾਂ ਦੇ ਨਾਲ ਗਾਂ ਆਈ ਸੀ, ਠੀਕ ਆ, ਉਹਦੇ ਵਿੱਚ ਪਾਈ ਆ ਤੇ ਜਾਇਜ਼ ਹੀ ਆਪਾਂ ਦੇ ਦੇਣੀ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਵੀ ਸੂਈ ਜੇ ਕਿ ਗੱਭਣ ਜੇ?
ਸੂਈ ਆ ਜੀ ਇਹ ਵੀ।
ਇਹ ਸੂਈ ਹੈ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਹੋ ਹੀ ਗਿਆ ਹੋਣਗੇ ਜੀ 10-12 ਦਿਨ।
10-12 ਦਿਨ ਹੋ ਗਏ। ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛਾ, ਵੱਛਾ ਹੀ ਆ ਨਾ ਮਗਰ ਵੱਛਾ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਆ ਵਕਤ ਹਰਪ੍ਰੀਤ ਜੀ ਦਾ ਲੀਟਰ ਨਾਲ ਜਾਂ ਕੰਡੇ ਨਾਲ ਕਿਸੇ ਨੇ ਤੋਲ ਲੈਣਾ, ਉਹ 17 ਕਿਲੋ ਆ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਜਿਹੜਾ ਤਿਆਰ ਹੈ ਬਿਲਕੁਲ।
ਤੇ ਚਵਾਈ ਕਿੰਨਾ ਕੁ ਜਾਊਗੀ?
ਚਵਾਈ 20 ਕਿਲੋ ਜਾਊਗੀ ਰਮਾਨ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਥਣ ਇਹਦਾ ਵੀ ਆਪਾਂ ਦੇਖ ਸਕਦੇ ਹਾਂ, ਕਾਫੀ ਪਿਆਰਾ ਵਾ। ਚੰਗੇ ਗੈਪ ਤੇ ਥਣ ਤੇ ਸਾਈਜ਼ ਵੀ ਚੰਗਾ ਵਾ। 20 ਤੇ ਲਾਗੇ ਵੀ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ 52,000 ਆ, 50 ਚੋਂ ਮਾਣ ਤਾਨ ਕਰ ਦਾਂਗੇ ਜੀ।
ਠੀਕ ਆ।
ਹਾਂਜੀ।
ਠੀਕ ਆ। ਤੇ ਆ ਮੱਝ ਜਿਹੜੀ ਮਗਰ?
ਮੱਝ ਵਿਕ ਗਈ ਹੈ ਜੀ।
ਅੱਛਾ, ਇਹ ਵੇਖ ਗਈ। ਇਹਦਾ ਸੌਦਾ ਜਿਹੜਾ ਆਉਣ ਤੋਂ ਪਹਿਲਾਂ ਹੀ ਹੋ ਗਿਆ ਵਾ। ਚੰਗੀ ਵੱਡੀ ਮੱਝ ਸੀ, ਇਹ ਵੀ ਵੀਡੀਓ 'ਚ ਪਾਉਣੀ ਸੀ ਉਤਰਾ। ਤੇ ਇਹ ਜਿਹੜੀ ਵਿਕ ਗਈ ਆ।
ਤੇ ਦੁੱਧ ਹਰਪ੍ਰੀਤ ਜੀ ਇਹਨੇ ਨਾ ਝੋਟੀ ਉਧਰੋਂ ਲਿਆਂਦੀ ਸੀ, ਪਿਛਲੀ ਵਾਰ ਆਪਾਂ ਹੀ ਦਿੱਤੀ ਸੀ।
ਅੱਛਾ।
ਤੁਹਾਡੀ ਵੀਡੀਓ 'ਚ ਪਾਈ ਸੀ।
ਅੱਛਾ।
ਪਿੰਡ ਦੇ ਕਿਸੇ ਵੀਰ ਨੇ ਲਈ ਸੀ, ਦੁੱਧ ਇਹਨੇ ਚਵਾਇਆ ਝੋਟੀ ਨੇ 18 ਕਿਲੋ ਪਹਿਲੇ ਸੂਏ।
ਠੀਕ ਆ।
ਐਤਕੀ ਦੂਜੇ ਸੂਏ ਆ, ਹੁਣ ਵੀ ਕਿਸੇ ਬੰਦੇ ਬੜੇ ਖਾਸ ਨੇ ਲਈ ਆ ਜੀ, ਹੁਣੇ ਸੌਦਾ ਹੋਇਆ ਥੋੜਾ ਜਿਹਾ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਹੋਰ ਇਹੋ ਹੀ ਹਰਪ੍ਰੀਤ ਜੀ, ਜਿਸ ਤਰ੍ਹਾਂ ਚੰਗੀਆਂ ਵੱਛੀਆਂ ਨੇ ਮੰਨ ਲਓ, ਆਪਣਾ ਇੱਥੇ ਆਣ ਕੇ ਤਸੱਲੀ ਕਰਕੇ ਖੜੋ।
ਹਾਂਜੀ।
ਦੂਜੀ ਗੱਲ ਇਹ ਆ ਵੀ ਮੇਰਾ ਵੀਰ ਹਰ ਕੋਈ ਬੰਦਾ ਦੁੱਧ ਦਾ ਵੇਖ ਕੇ ਆਪਾਂ ਮਾਲ ਲਵਾਂਗੇ ਤੇ ਉਹ ਵੀ ਗੱਲ ਨਹੀਂ ਬਣਦੀ।
ਹਾਂਜੀ।
ਹਾਂ, ਅਗਲਾ ਸੂਆ ਵੇਖੋ, ਕੁਆਲਿਟੀ ਵੇਖੋ, ਹਰ ਇੱਕ ਚੀਜ਼ ਵੇਖੋ, ਫਿਰ ਆਪਣਾ ਸੌਦਾ ਕਰੋ।
ਠੀਕ ਹੈ ਜੀ।
ਕੋਈ ਬੇਨਤੀ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ। ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਲਓ, ਤਿੰਨ ਟਾਈਮ ਚਵਾਈ ਕਰ ਲਓ ਤੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਜ਼ਿੰਮੇਵਾਰੀ ਤੇ।